ਦੇਵਤੇ ਤਣਕੰਟੇ ਬਾਥਰੂਮ ਜੁਨੇ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਸੀ ਉਹਨਾਂ ਲੈ ਗਈ ਪੈਸੇ ਕੱਢ ਕੇ ਲੈ ਗਈ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜਦੇ ਅਸੀਂ ਪੂਰੀ ਨਹੀਂ ਰੱਖਣੀ ਆ ਆ ਵੇਖੋ ਵਿਆਕੇ ਕਾਰਾਈ ਲਾੜੀ ਨੇ ਹੀ ਪਰਿਵਾਰ ਨੂੰ ਠੱਗ ਲਿਆ ਪਹਿਲਾਂ ਟੱਬਰ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਤੇ ਫਿਰ ਪੈਸੇ ਤੇ ਮੋਬਾਈਲ ਫੋਨ ਲੈ ਕੇ ਰਫੂ ਚੱਕਰ ਹੋ ਗਈ ਆ ਟੱਬਰ ਦੀ ਨੀਂਦ ਖੁੱਲੀ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਵੇਖ ਕੇ ਪਰਿਵਾਰ ਦਿੱਤਾ ਹੋਸ਼ ਹੀ ਉੜ ਗਏ। ਦਰਅਸਲ ਇਹ ਮਾਮਲਾ ਜਿਹੜਾ ਹੈ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਲੁਟੇਰੀ ਦੁਲਹਨ ਦੇ ਵੱਲੋਂ ਘਰ ਦੇ ਜੀਵਾਂ ਨੂੰ ਨੀਂਦ ਦੀਆਂ ਗੋਲੀਆਂ ਖਵਾ ਕੇ ਘਰ ਦਾ ਸਾਰਾ ਸਮਾਨ ਹੀ ਲੁੱਟ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਦ ਪਰਿਵਾਰ ਸੋ ਜਾਂਦਾ ਹੈ ਤਾਂ ਇਸੇ ਦਰਮਿਆਨ ਘਰ ਦੇ ਵਿੱਚ ਲੱਖਾਂ ਰੁਪਏ ਦੇ ਜਿਹੜੇ ਗਹਿਣੇ ਪਾਏ ਹੋਏ ਸਨ 85000 ਰੁਪਏ ਦੀ ਨਕਦੀ ਲੈ ਕੇ ਦੁਲਹਨ ਜਿਹੜੀ ਹੈ ਰਫੂ ਚੱਕਰ ਹੋ ਜਾਂਦੀ ਹੈ ਜਾਂਦੇ ਜਾਂਦੇ ਇੱਕ ਦਿਨ ਦੇ ਵਿੱਚ ਪਤੀ ਦਾ ਗਿਫਟ ਕੀਤਾ ਹੋਇਆ ਮੋਬਾਈਲ ਫੋਨ ਵੀ ਇਹ ਲੁਟੇਰੀ ਦੁਲਹਨ ਨਾਲ ਲੈ ਗਈ ਹੈ ਪੁਲਿਸ ਨੇ ਲੁਟੇਰੀ ਦੁਲਹਨ ਦਸਣੇ 8 ਲੋਕਾਂ ਤੇ ਮਾਮਲਾ ਦਰਜ ਕੀਤਾ ਹੈ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਕਿਸੇ ਗਿਰੋਹ ਦੀ ਮੈਂਬਰ ਹੈ ਇਸ ਦੀ ਹੁਣ ਜਾਂਚ ਹੋ ਰਹੀ ਹੈ ਫਿਰੋਜ਼ਪੁਰ ਦੇ ਪਿੰਡ ਕਾਸੂ ਬੇਗੂ ਰੇਲਵੇ ਸਟੇਸ਼ਨ ਦੇ ਨੇੜੇ ਪਿੰਡ ਰੁਕਨਾ ਬੇਗੂ ਦਾ ਇਹ ਮਾਮਲਾ ਜਿੱਥੇ ਇੱਕ ਲੁਟੇਰੀ ਦੁਲਹਨ ਜਿਸ ਦੇ ਵੱਲੋਂ ਸੌਰਾ ਪਰਿਵਾਰ ਨੂੰ ਨੀਂਦੀਆਂ ਗੋਲੀਆਂ ਖਵਾ ਕੇ ਸਾਰਾ ਸਮਾਨ ਲੁੱਟ ਲਿਆ ਗਿਆ ਦਰਅਸਲ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਰੋਹ ਦੇ ਦੋ ਮੈਂਬਰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਜਦਕਿ ਅੱਠ ਦੋਸ਼ੀਆਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹਨਾਂ ਵੱਲੋਂ ਇਹ ਜਿਹੜਾ ਕੰਮ ਹੈ ਉਹ ਕੀਤਾ ਜਾਂਦਾ ਸੀ ਦੋ ਮੈਂਬਰ ਇਸ ਗਿਰੋਹ ਦੇ ਕਾਬੂ ਹੋਏ ਨੇ ਦੱਸਿਆ ਵੀ ਜਾ ਰਿਹਾ ਹੈ ਕਿ ਇਸ ਗਿਰੋਹ ਦੇ ਅੱਠ ਹੋਰ ਲੋਕ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਨੇ ਵਾਲੇ ਦਾ ਹਾਂ ਜੀ ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕੀ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਇਥੇ ਪਹਿਲਾ ਜੀ ਹਾਂ ਪਹਿਲਾ ਵਿਆਹ ਮੇਰਾ ਉਥੇ ਛੋੜ ਖੜਾ ਹੀ ਹੋਇਆ ਸੀ ਜੀ ਹਾਂਜੀ ਉਹਦਾ ਤਲਾਕ ਹੋ ਗਿਆ ਸੀਗਾ ਇਹ ਦੂਜਾ ਵਿਆਹ ਸੀਗਾ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱੱਥਾ ਨਹੀਂ ਗਈ ਜੀ ਕੁਝ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਸ਼ਾਮਦਾ ਸੀਗਾ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਉੱਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਯਾ ਸੀਗੇ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆਜੋ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸਹੁਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰਨਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਈ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜੁਡੇ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫਿਰ ਇਹ ਸਾਡੇ ਹੋ ਗਏ ਸੀ ਜੀ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਏ ਲੋ ਦਿੱਤਾ ਸੀਗਾ ਜੀ ਤੇਸ ਮਤਲਬ ਕਿ 70000 ਰੁਪਿਆ 85000 ਰੁਪਿਆ ਟੋਟਲ 85000 ਰੁਪਿਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਸੀ ਹਾਂ ਜੀ ਲੱਖ ਰੁਪਏ ਦੀ ਮੰਗ ਸੀਗੀ ਜਿੰਦੀ ਹਾਂ ਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਿਆਏ ਜੀ ਘਰੇ ਜੋ ਛਕਣ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫੇਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਆ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣ ਵਾਲਾ ਜੀ ਤੇ ਫੇਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਿਆ ਇੱਕ ਛੀਗਾ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਈ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜ ਦੇ ਨਹੀਂ ਗਈ ਇੱਥੇ ਕੀ ਕਰਦੀ ਸੀ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦੇ ਮੈਨੂੰ ਦਵਾਈ ਲਿਆ ਲਿਆ ਦੋ ਵੀ ਮੈਨੂੰ ਲੂਜ਼ ਮੋਸ਼ਨ ਹੋਇਆ ਦੋ ਦੋ ਤਿੰਨ ਤਿੰਨ ਘੰਟੇ ਬਾਥਰੂਮ ਚੋਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਲਿਖਿਆ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਸੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਵੀ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਇਹ ਰਾਤ ਦਾ ਕੁਝ 2:3 3 ਦਾ ਟਾਈਮ ਸੀਗਾ ਜੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੇ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹੀ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਸਮਾਂ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ 골ਡ ਸੀਗਾ ਹੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੇਟ ਸੀਗਾ ਇੱਕ ਚੇਨ ਸੀਗਾ ਇੱਕ ਵਿੱਚ ਲਾਕਟ ਪਾਇਆ ਹੋਇਆ ਵੈ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਨੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੋਰ ਜੀ ਬਜੀਤ ਕੋਰ ਕਿੱਥੋਂ ਦਾ ਰਹਿਣ ਵਾਲੇ ਫਿਰਕਨੇ ਪੇਮ ਵੀ ਤੋਂ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ ਉੱਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਉਹ ਹੈ ਡਗਰੂ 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 ਦੀ ਹਾਂਜੀ ਅੱਛਾ ਜਦੋਂ ਕਿ ਲਾਵਾ ਫਿਰ ਰਿਸੋਰਸ ਲਾਵਾ ਸੁਰਸੋਂ ਫੇਰ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਜਦੋਂ ਦੇਖਿਆ ਹੋਇਆ ਕੁਝ ਨੋ ਨਨੇ ਆਖਿਆ ਸੀ ਫੇਰ ਇਹਨੇ ਤੁਸੀਂ ਤੇਨੇ ਮਾੜਾ ਪਾਲੋ ਜਾਂ ਉਹ ਜਿਵੇਂ ਇਹ ਕਰਨੇ ਨਹੀਂ ਕਰਨੇ ਨਾ ਉਹਨਾਂ ਧਾਰ ਘੱਟ ਦਿੱਤਾ ਨਾ ਕੁਝ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦਤ ਨਹੀਂ ਦਿੰਦੇ ਧਾਰ ਕਰਦੇ ਸਫੇਰੇ ਲੈ ਗੋ ਅਸੀਂ ਫੇਰੇ ਲੈ ਲਏ ਕਰਕੇ ਨਾ ਕੀਤਾ ਉਹਨੇ ਜੀ ਉਹ ਬੰਦੇ ਫੇਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣ ਮੈਂ ਇੰਨੇ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਇਆ ਲੱਖ ਵੰਗਦਾ ਸੀ ਅੱਛਾ ਫੇਰ ਅਸੀਂ ਫੇਰ ਘਰੇ ਲੈੰਦਰ ਆਬ ਦੇ ਵਿੱਚ ਹੀ ਵਿਚੋਲੇ ਨੂੰ ਰੋਲਾ ਪਾ ਹਾਂਜੀ ਬਰਾਤ ਦੇ ਵਿੱਚ ਹੀ ਪਾ ਲਿਆ ਕੋੜੀ ਤੌਰ ਨੁ ਕੋੜੀ ਨਹੀਂ ਅਸੀ ਤੌਰ ਨਹੀਂ ਫਿਰ ਜੇ ਤੁਸੀਂ ਪੂਰੇ ਨੇ ਪੈਸੇ ਦੇਣੀ ਸਾਨੂੰ ਤੇ ਅਸੀਂ ਤੂੰ ਐ ਥੋੜੇ ਆਖੇ ਸੀ ਤੁਹਾਨੂੰ 1 ਲੱਖ ਰੁਪਏ ਕਿ ਮੰਗਦਾ ਪਿਆ ਹਾਂ ਹਾਂ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 ਅਸੀਂ ਦੇ ਦਿੱਤਾ ਫਿਰ ਕਿ ਘੁੜੀ ਇਸ ਘਰੇ ਲੈ ਕੇ ਸਗਣ ਵਿਆਹ ਕੀ ਤੇ ਕੀ ਕਰਤਾ ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬੜਾ ਗੋਲਗਾ ਸਾਨੂੰ 3 ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਇਹ ਜੱਗਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਹੀ ਖਾ ਲਾ ਮੈਂ ਮੈਨੇ ਖਾਣੀ ਗੋਲੀ ਤੇ ਮੈਂ ਲਾ ਤੇ ਪੀਰ ਕਰਦੀ ਮੈਂ ਆਪੇ ਮੇਰੇ ਮਾਨ ਮੈਂ ਗੋ ਜੋ ਮੈਂ ਤਾਂ ਕਿਹਾ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਨੂੰ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗੂ ਪੀਣੀ ਤੇ ਨਹੀਂ ਦਿੱਤੀ ਪਤਾ ਨਹੀਂ ਲੱਕ ਮੈਨੂੰ ਨੀਂਦ ਆ ਗਈ ਫਿਰ ਪਤਾ ਨਹੀਂ ਸੰਗਰੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਗਈ ਹਾਂਜੀ ਫਿਰ ਅਸੀਂ ਲੈ ਗਈ ਸਿਉਣਾ ਲੈ ਗਈ ਪੈਸੇ ਕੱਢ ਕੇ ਲੈ ਗਈ ਸਿਉਣਾ ਤੋਂ ਡਾਕਣਾ ਸੀ ਜੀ ਹਾਂ ਬੱਚੇ ਦਾ ਸੀ ਇਹ ਕਲੇ ਦੀ ਇਹ ਚਾਹ ਦੀ ਜਸਾ ਲਾ ਬਚੇ ਤਾਂ ਅਸੀਂ ਉਹ ਵੀ ਲੈ ਲਈ ਉਹ ਵੀ ਸਾਰਾ ਲੈ ਗਈ ਐਸੇ ਕਿੰਨੇ ਕੱਢੇ ਐਸੇ 3000 ਰੁਪਏ ਗਿਆ ਇੱਕ ਸੀ ਮੜੂਏ ਚ 7000 ਰੁਪਏ ਉਹ ਲੈ ਗਈ ਪ੍ਰਾਰਭ ਪ੍ਰਾਰਭ ਉਹ ਕੀ ਮੰਗੇ ਤੁਹਾਡੀ ਹੁਣ ਸਾਡੀ ਇਹ ਆ ਨੰ ਗਵਰਨਮੈਂਟ ਹੈ ਪਰ ਵੀ ਇਹਦੇ ਪਰ ਵੀ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ ਅਸੀਂ ਉੜੀ ਨਹੀਂ ਰੱਖਣੀ ਉਹ ਕਹਿੰਦੇ ਸੰਜੇ ਅਖਣ ਕੁੜੀ ਲੈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖੋ ਧੋਖਾ ਤੁਹਾਡੀ ਕੀਤੀ ਧੋਖਾ ਬਹੁਤ ਸਾਡੇ ਨੇ ਕੀਤਾ ਉਹਨਾਂ ਨੇ 嗯。Mm.